ਸ਼ਾਨ ਤੋਤਾ ਰੇ।
ਐ ਸਰੂਪਾ, ਜਿਹੜਾ ਆਹ ਜ਼ੋਰ ਲਾਉਣ ਵਾਲਾ ਤੈਨੇ ਲਿਖਿਆ ਆ ਨਾਰਾ ਜਾ, ਇਹ ਗਲਤ ਜਿਹਾ ਲੱਗਦਾ ਮੈਨੂੰ।
ਹਾਂ, ਗਲਤ ਕੀ ਆ ਪੂਰੇ? ਜ਼ੋਰ ਤਾਂ ਫਿਰ ਪ੍ਰੈਸ਼ਰ ਨਾਲ ਹੀ ਹੁੰਦੇ ਨੇ ਕੰਮ।
ਨਾ, ਇਹ ਨਹੀਂ, ਐ ਐ ਗਲਤ ਜਿਹਾ ਲੱਗਦਾ ਵੀ ਇੱਕ ਪਾਸੇ ਮੈਂ ਜ਼ੋਰ, ਇੱਕ ਪਾਸੇ ਸਰਕਾਰ ਲਾਊਗੀ, ਇਹ ਗਲਤ ਲੱਗੂ ਮੈਨੂੰ।
ਨਾ ਨਾ ਪੂਰੇ, ਫਿਰ ਇਹਦੇ ਪਾਣੀਆਂ ਪੂਣੀ ਦਾ ਫਿਰ ਜ਼ੋਰ ਲਾ ਕੇ ਕੱਢਣੇ ਪੈਂਦੇ ਨੇ, ਉਹ ਨਹੀਂ ਨਿਕਲਦੇ ਪੂਰੇ।
ਗਲਤ ਤਾਂ ਨਹੀਂ ਲੱਗਾ ਇਹ?
ਜਮਾ ਨਹੀਂ। ਤੂੰ ਆਹ ਸੁਣੀ, ਉਹ ਬੋਲ ਜਿਹੜਾ ਆਪਾਂ ਸਾਰੀਆਂ ਗੱਡੀਆਂ 'ਚ ਲਿਖਾਉਣਾ, ਨਾਲੇ ਬੈਨਰ ਤੇ ਪੱਟਾ ਕਰਕੇ ਲਿਖਾਉਣਾ, ਉਹ ਬੋਲ। ਆ ਦੇਖੀ ਪੂਰੇ, ਓਏ ਬੋਲ ਦੇ।
ਕੀ ਲੈਣਾ ਤੱਕੜੀ ਤੋਂ, ਕੀ ਲੈਣਾ ਝਾੜੂ ਤੋਂ, ਕੀ ਲੈਣਾ ਪੰਜੇ ਤੋਂ, ਸਰਜੀਤ ਕੌਰ ਦੇ ਰਾਜ ਵਿੱਚ ਕੋਈ ਉੱਠ ਕੇ ਦਿਖਾਵੇ ਮੰਜੇ ਤੋਂ।
ਚੋ ਨਿਸ਼ਾਨ ਤੋਤਾ ਰੇ।
ਤੋਤਾ ਰਾਜ। ਜਪਨਾਮ ਜੀ ਸਾਰਿਆਂ ਨੂੰ।
ਆ ਕੀ ਲਾ ਰੱਖਿਆ ਨੀ?
ਇਹ।
ਆ ਮਾਈਕ ਆ ਪੂਰੇ, ਮਾਈਕ
ਓਏ, ਮੈਂ ਤਾਂ ਕੁੜੀ ਜਾਵੀ ਐਂਡੋਸਲਫਾਨ ਵਾਲੀ ਸੀਸੀ ਆ ਇਹ।
ਹਾਂ।
ਹੱਥ ਧੋ ਲਈ, ਮੇਰੇ ਸਾਲ ਦੀ ਬਿਰਚ ਵਾਲਾ ਦਾਖਲ ਕਰਨੀ ਪਵੇਗੀ। ਮੂੰਹ ਮੂੰਹ ਲੱਗ ਗਿਆ ਕਿਤੇ ਇਹ।
ਬ੍ਰਿਜ ਵਾਲਾ ਦੇ ਤਾਂ ਜਵਾਕ ਹੁੰਦੇ ਨੇ ਪੂਰੇ।
ਓਏ, ਇਹ ਦਾ ਉੱਥੀ ਇਲਾਜ ਹੁੰਦਾ ਨਾ, ਇਹਨੂੰ ਦਵਾਈ ਨੀ ਲੱਗਦੀ ਕਿਤੇ ਹੋਰ।
ਰੇਤੇ ਨਾਲ ਮਲ ਲਓ।